ਕੀ ਤੁਸੀਂ ਜਾਣਦੇ ਹੋ ਲਾਹੌਰੀ ਜੀਰੇ ਦਾ ਅਸਲ ਸੱਚ? ਬਹੁਤ ਸਾਰੇ ਲੋਕਾਂ ਨੂੰ ਇਹੀ ਲੱਗਦਾ ਕਿ lahorijeera Lahore ਦਾ ਬ੍ਰਾਂਡ ਆ। ਤੁਹਾਨੂੰ ਮੈਂ ਦੱਸਦਾ ਕਿ lahorijeera Lahore ਦਾ ਨਹੀਂ, ਇਹ ਇੰਡੀਆ ਦਾ ਬ੍ਰਾਂਡ ਆ। lahorijeera ਇਹਦਾ ਨਾਮ ਇਸ ਕਰਕੇ ਪਿਆ ਸੀ ਕਿਉਂਕਿ ਇਹਦੇ ਵਿੱਚ ਪਾਇਆ ਜਾਂਦਾ ਸੈਦਾ ਨਮਕ, ਸੈਦਾ ਨਮਕ ਜੋ ਕਿ ਆਉਂਦਾ ਲਾਹੌਰ ਤੋਂ, ਇਸੇ ਕਾਰਨ ਇਸ ਦਾ ਨਾਮ lahorijeera ਪਿਆ। ਇਹਦੇ ਫਾਊਂਡਰ ਤਿੰਨ ਦੋਸਤ ਸੀ ਜਿਗਰੀ, ਜਿਸ ਦਾ ਨਾਮ ਸੀ ਸੌਰਵ ਮੁੰਜਾਲ, ਸੌਰਵ ਬੂਤਨਾ ਤੇ ਨਿਖਿਲ ਡੋਡਾ। ਤਿੰਨ ਬੈਸਟ ਫਰੈਂਡ ਸੀ, ਉਹਨਾਂ ਨੇ ਡਰਿੰਕ ਬਣਾਈ ਆ ਤੇ ਅੱਜ ਦੇਸ਼ ਭਰ ਵਿੱਚ ਬੱਚੇ ਬੱਚੇ ਨੇ ਡਰਿੰਕ ਪੀਤੀ ਹੋਣੀ ਤੇ ਅੱਜ ਵਰਲਡ ਵਿੱਚ ਇਸ ਦੀ ਇੱਕ ਸਾਲ ਦੀ ਨੈਟਵਰਥ 2800 ਕਰੋੜ ਆ। ਦੇਖੋ, ਇੱਕ ਛੋਟੀ ਸਿੰਪਲੀ ਡਰਿੰਕ ਤੋਂ ਕਿੰਨਾ ਵੱਡਾ ਲੈਵਲ ਸੈੱਟ ਕਰਤਾ। ਜੇਕਰ ਬੰਦਾ ਚਾਹੇ ਜ਼ੀਰੋ ਤੋਂ ਹੀਰੋ ਬਣਨ ਦੇ ਵਿੱਚ ਟਾਈਮ ਨਹੀਂ ਲੱਗਦਾ, ਪਰ ਬੰਦੇ ਨੂੰ ਬਹੁਤ ਸਾਰੇ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਜੇ ਬੰਦੇ ਅੰਦਰ ਹੁਨਰ ਆ, ਬੰਦੇ ਅੰਦਰ ਟੈਲੈਂਟ ਆ, ਤਾਂ ਬੰਦਾ ਕੁਝ ਵੀ ਕਰ ਸਕਦਾ। ਦੇਖੋ ਕਿ ਛੋਟੀ ਜਿਹੀ 10 ਰੁਪਏ ਡਰਿੰਕ ਆ, ਇੱਕ 10 ਰੁਪਏ ਡਰਿੰਕ ਤੋਂ ਬੰਦੇ 2800 ਕਰੋੜ ਦਾ ਬਿਜ਼ਨਸ ਖੜਾ ਕਰਤਾ। ਬੰਦਾ ਚਾਹੇ ਕੁਝ ਵੀ ਕਰ ਸਕਦਾ, ਕੋਈ ਵੀ ਕੰਮ ਆ, ਚਾਹੇ YouTube ਆ, Instagram ਆ, Facebook ਆ, ਕੋਈ ਪਲੇਟਫਾਰਮ ਆ, ਆਪਾਂ ਕਿਤੇ ਵੀ ਕੁਝ ਵੀ ਕਰ ਸਕਦੇ ਆ, ਪਰ ਬੰਦੇ ਅੰਦਰ ਹਿੰਮਤ ਹੋਣੀ ਚਾਹੀਦੀ ਆ। ਦੇਖੋ, ਇਹ ਕੰਪਨੀ ਦੀ ਸ਼ੁਰੂਆਤ ਹੋਈ ਸੀ 2016 ਵਿੱਚ, ਅੱਜ ਚੱਲ ਰਿਹਾ 2026, ਪੂਰੇ 10 ਸਾਲ ਹੋ ਗਏ। 10 ਸਾਲ ਵਿੱਚ ਇਹ ਕੰਪਨੀ ਬ੍ਰਾਂਡ ਬਣ ਗਈ। ਅੱਜ ਵਰਲਡ ਵਿੱਚ ਕੋਈ ਐਸੀ ਦੇਸ਼ ਜਾਂ ਕੋਈ ਐਸੀ ਕੰਟਰੀ ਨਹੀਂ ਹੋਣੀ ਜਿੱਥੇ ਇਹ ਡਰਿੰਕ ਨਹੀਂ ਪਹੁੰਚਦੀ। ਬਹੁਤ ਸਾਰੇ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਗਿਆ, ਬਹੁਤ ਸਾਰੇ ਉਤਾਰ ਚੜ੍ਹਾਅ ਵੀ ਆਏ ਸੀ, ਪਰ ਬੰਦੇ ਨੇ ਹਿੰਮਤ ਨਹੀਂ ਹਾਰੀ। ਅੱਜ ਇਸ ਕੰਪਨੀ ਨੂੰ ਬ੍ਰਾਂਡ ਬਣਾਤਾ। lahorijeera Lahore ਦਾ ਨਹੀਂ, ਇਹ ਇੰਡੀਆ ਦਾ ਬ੍ਰਾਂਡ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰ, ਲਾਈਕ ਕਰ ਦਿਓ ਤੇ ਜੇ